ਹਾਂਜੀ, ਸਾਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਬਜ਼ੁਰਗ ਮਾਤਾ ਦੇ ਸੂਟ ਦੀ ਕਟਿੰਗ ਕਰਨਾ ਦੱਸਾਂਗੇ। ਇਹਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਇਹਦਾ ਆਪਾਂ ਤੀਰਾ ਕਿੰਨਾ ਰੱਖਣਾ ਤੇ ਫਿਟਿੰਗ ਆਪਾਂ ਕਿਸ ਤਰੀਕੇ ਨਾਲ ਰੱਖਣੀ ਹੈ, ਕਿੰਨਾ ਸੂਟ ਆਪਾਂ ਲੂਜ਼ ਰੱਖਣਾ ਇਹ। ਠੀਕ ਹੈ ਜੀ। ਬਜ਼ੁਰਗ ਮਾਤਾ ਜਿਹੜਾ ਤੀਰਾ ਹੁੰਦਾ ਉਹ ਆਪਾਂ ਵੱਡਾ ਰੱਖਦੇ ਹਾਂ, ਕਿਉਂਕਿ ਇਹਨਾਂ ਜਿਹੜਾ ਬੈਕ ਗਲਾ ਛੋਟਾ ਹੁੰਦਾ, ਤਕਰੀਬਨ ਜਿਹੜਾ ਹਰੇਕ ਦਾ ਬੈਕ ਗਲਾ ਹੁੰਦਾ 2-2.5 ਇੰਚ ਦਾ ਹੀ ਲੰਬਾ ਹੁੰਦਾ, ਇਸ ਲਈ ਉਹਨਾਂ ਜਿਹੜਾ ਤੀਰਾ ਹੈਗਾ ਆਪਾਂ ਪੂਰੇ ਸ਼ੋਲਡਰ ਦਾ ਹੀ ਲੈਂਦੇ ਹਾਂ। ਠੀਕ ਹੈ ਜੀ। ਤੇ ਦੇਖੋ, ਇਹਨਾਂ ਦਾ ਤੀਰਾ ਆਪਾਂ ਰੱਖਾਂਗੇ 13 ਇੰਚ ਤਿਆਰ ਤੇ ਆਪਾਂ 14 ਦੀ ਕਟਾਈ ਕਰਾਂਗੇ। 14 ਦਾ ਹਾਫ ਹੋ ਗਿਆ 7। ਠੀਕ ਹੈ, ਸੂਟ ਦੀ ਕਟਿੰਗ ਕਰਦੇ ਆਂ ਤੇ ਆਪਾਂ ਜਿਹੜਾ ਹੈਗਾ ਤੀਰਾ ਉਹਨਾਂ ਦਾ 12 ਰੱਖਦੇ ਆਂ, 6 ਇੰਚ ਰੱਖਦੇ ਆਂ ਇੱਥੇ, ਤੇ ਇਹਨਾਂ ਦਾ ਆਪਾਂ ਰੱਖਿਆ ਜੀ 7 ਇੰਚ, ਕਿਉਂਕਿ ਇਹਨਾਂ ਦਾ ਜਿਹੜਾ ਬੈਕ ਗਲਾ ਬਹੁਤ ਹੀ ਘੱਟ ਹੈ, ਉਹਦੇ ਕਰਕੇ ਆਪਾਂ ਤੀਰਾ ਉਹਨਾਂ ਦਾ ਜ਼ਿਆਦਾ ਰੱਖਿਆ। ਜੇ ਉਹਨਾਂ ਦਾ ਤੀਰਾ ਆਪਾਂ ਘੱਟ ਰੱਖ ਲਾਂਗੇ ਤਾਂ ਜਿਹੜਾ ਹੈਗਾ ਉੱਪਰ ਵੀ ਖਿੱਚ ਪੈਣ ਲੱਗ ਜੂਗੀ ਤੇ ਇੱਥੇ ਆਪਣੇ ਕੰਧੇ ਕੋਲੋਂ ਵੀ ਫਰੰਟ ਤੋਂ ਖਿੱਚ ਪੈਣ ਲੱਗ ਜੂਗੀ। ਠੀਕ ਹੈ, ਇੱਥੋਂ ਵੀ ਆਪਾਂ ਰੱਖਾਂਗੇ 7 ਇੰਚ। ਮੋਢਾ ਇਹਨਾਂ ਦਾ ਸੇਮ ਆਪਾਂ 7 ਇੰਚ ਹੀ ਲਵਾਂਗੇ। ਆਪਾਂ ਜਿੰਨੇ ਵੀ ਸੂਟ ਕਟਿੰਗ ਕਰਦੇ ਹਾਂ, ਹਰੇਕ ਦਾ ਮੋਢਾ ਆਪਾਂ 7 ਇੰਚ ਰੱਖਦੇ ਹਾਂ, ਇਹਨਾਂ ਦਾ ਵੀ ਮੋਢਾ ਆਪਾਂ 7 ਇੰਚ ਹੀ ਰੱਖਾਂਗੇ। ਜਿਹਦਾ ਮੋਢਾ 7.5, 8 ਇੰਚ ਰੱਖਣਾ, ਉਹ ਹੈਗਾ ਬੈਨ ਕਾਲਰ ਤੇ ਵੋਟ ਗਲਾ, ਉਹਨਾਂ ਦਾ ਆਪਾਂ ਮੋਢਾ ਜ਼ਿਆਦਾ ਰੱਖਦੇ ਹਾਂ। ਠੀਕ ਹੈ ਜੀ। ਇਸ ਤੋਂ ਬਾਅਦ ਇਹ ਆਪਣਾ ਫਿਟਿੰਗ ਦਾ ਨਿਸ਼ਾਨ ਵੀ ਹੋ ਗਿਆ ਇੱਥੇ ਤੇ ਮੋਢਾ ਆਪਣਾ 7 ਇੰਚ ਹੋ ਗਿਆ। ਤੇ ਜਿਹੜੀ ਇਹਨਾਂ ਦੀ ਫਿਟਿੰਗ ਹੈਗੀ 21.5, ਆਪਾਂ ਰੱਖਾਂਗੇ 22। ਠੀਕ ਹੈ, ਇਹ 'ਚ ਆਪਾਂ 1 ਇੰਚ ਕੱਪੜਾ ਵੱਧ ਰੱਖਿਆ, ਪਲੇਟਾਂ ਵਿੱਚ ਆਪਣਾ ਕੱਪੜਾ ਆਊਗਾ। ਇਸ ਤੋਂ ਬਾਅਦ ਥੱਲੇ ਆਪਾਂ 7 ਇੰਚ ਤੇ ਲਾਵਾਂਗੇ ਇਹਨਾਂ ਦੀ ਕਮਰ ਦੇ ਨਿਸ਼ਾਨ। ਕਮਰ ਇਹਨਾਂ ਦੀ ਹੈਗੀ 18 ਇੰਚ ਤੇ ਆਪਾਂ ਰੱਖਾਂਗੇ, ਦੇਖੋ ਇਹਨਾਂ ਦੀ ਕਮਰ 18 ਇੰਚ ਆ ਤੇ ਆਪਾਂ ਇਹਦੀ 1 ਇੰਚ ਵੱਧ ਨਹੀਂ ਰੱਖਦੇ, ਆਪਾਂ 2 ਇੰਚ ਵੱਧ ਰੱਖਾਂਗੇ। ਠੀਕ ਆ, ਇੱਥੇ ਆਪਾਂ ਜਿਹੜਾ ਨਿਸ਼ਾਨ ਲਾਉਣਾ 2 ਇੰਚ ਵੱਧ ਲਾਵਾਂਗੇ। 18 ਇੰਚ ਉਹਨਾਂ ਦੀ ਕਮਰ ਤਿਆਰ, ਆਪਾਂ ਲਾਵਾਂਗੇ 20 ਇੰਚ, ਕਿਉਂਕਿ ਬਜ਼ੁਰਗ ਮਾਤਾ ਦੇ ਸੂਟ ਵਿੱਚ ਡਬਲ ਪਲੇਟਾਂ ਪੈਂਦੀਆਂ। ਠੀਕ ਹੈ ਜੀ। ਉਹ ਆਪਾਂ ਇੱਥੇ ਲੰਬੀ ਜਿਹੜੀ ਪਲੇਟ ਹੈ ਇੱਕ ਇੱਕ ਪਾਉਣੀ ਆ ਤੇ ਇੱਥੇ ਦੋ ਦੋ ਪਲੇਟਾਂ ਪੈਣਗੀਆਂ। ਠੀਕ ਆ, ਉਹਦੇ ਕਰਕੇ ਆਪਾਂ 2 ਇੰਚ ਕੱਪੜਾ ਵੱਧ ਲਿਆ। ਇਸ ਤੋਂ ਬਾਅਦ ਉਹਨਾਂ ਦੀ ਆ ਗਈ ਸਾਈਡ ਸਿਲਾਈ। ਸਾਈਡ ਸਿਲਾਈ, ਬੱਖੀਆਂ ਦੀ ਸਿਲਾਈ ਉਹਨਾਂ ਦੀ 17 ਇੰਚ ਤਿਆਰ, ਆਪਾਂ ਲਾਵਾਂਗੇ 18 ਇੰਚ। ਤੇ ਹਿੱਪ ਉਹਨਾਂ ਦੀ ਹੈਗੀ ਆ 24 ਇੰਚ, 24 ਦਾ ਹਾਫ ਹੋ ਗਿਆ 12 ਇੰਚ। ਠੀਕ ਹੈ, ਇਹ ਵਾਲੇ ਨਿਸ਼ਾਨ ਉਹਨਾਂ ਦੇ ਫਿਟਿੰਗ ਦੇ ਨਿਸ਼ਾਨ ਹੋ ਗਏ। ਆਹ ਵਾਲੇ ਨਿਸ਼ਾਨ ਫਿਟਿੰਗ ਦੇ ਹੋ ਗਏ। ਹੁਣ ਆਪਾਂ ਮੋਢਾ ਬਣਾਉਣਾ ਇਹਨਾਂ ਦਾ। ਦੇਖੋ, ਇੱਕ ਨਿਸ਼ਾਨ ਲਾਵਾਂਗੇ 2 ਇੰਚ ਦਾ, ਇੱਕ ਲਾਵਾਂਗੇ 1 ਇੰਚ ਦਾ। ਠੀਕ ਹੈ, ਇਹਨਾਂ ਦਾ ਆਹ ਵਾਲਾ ਨਿਸ਼ਾਨ ਆਪਾਂ ਘੱਟ ਨਹੀਂ ਲਾ ਸਕਦੇ, ਕਿਉਂਕਿ ਇਹਨਾਂ ਦਾ ਫਰੰਟ ਵਾਲਾ ਗਲਾ ਵੀ ਛੋਟਾ ਤੇ ਬੈਕ ਵਾਲਾ ਗਲਾ ਵੀ ਛੋਟਾ ਹੈ। ਤੇ ਉਹਦੇ ਕਰਕੇ ਜੇ ਆਪਾਂ ਆਹ ਵਾਲਾ ਨਿਸ਼ਾਨ ਘੱਟ ਲਾਤੇ ਤਾਂ ਜਿਹੜਾ ਇੱਥੇ ਉਹਨਾਂ ਦੇ ਖਿੱਚ ਪੈਣ ਲੱਗ ਜੂਗੀ। ਠੀਕ ਹੈ, ਇਸ ਵਾਰ ਆਹ ਫਿਟਿੰਗ ਵਾਲੀ ਸਿਲਾਈ ਤੋਂ ਆਪਾਂ ਬਣਾਵਾਂਗੇ ਮੋਢੇ ਦੀ ਕਾਟ ਇਸ ਤਰੀਕੇ ਨਾਲ।
ਜਿਹੜਾ ਆਪਾਂ 2 ਇੰਚ ਦਾ ਨਿਸ਼ਾਨ ਲਾਇਆ ਸੀ, ਉਹ ਤੋਂ ਥੋੜੀ ਜੀ ਪਿੱਛੇ ਆਪਾਂ ਕਾਟ ਇਸ ਤਰੀਕੇ ਨਾਲ ਲਾਈ ਹੈ ਇਹ, ਕਿਉਂਕਿ ਬੈਕ ਗਲਾ ਛੋਟਾ ਹੋਣ ਕਰਕੇ, ਫਰੰਟ ਛੋਟਾ ਹੋਣ ਕਰਕੇ ਇੱਥੋਂ ਨਾ ਖਿੱਚ ਨਾ ਪਵੇ, ਤਾਂ ਕਰਕੇ ਆਪਾਂ ਥੋੜੀ ਜੀ 2.25 ਤੇ ਨਿਸ਼ਾਨ ਲਾਇਆ ਇਹ, ਠੀਕ ਹੈ। ਇਸ ਤੋਂ ਬਾਅਦ 7 ਇੰਚ ਮੋਢੇ ਦਾ ਆਪਾਂ ਹਾਫ ਕਰਨਾ 3.5, ਅੱਧਾ ਇੰਚ ਦਾ ਨਿਸ਼ਾਨ ਅੰਦਰਲੀ ਸਾਈਡ ਲਾਵਾਂਗੇ ਬੰਦ ਵਾਲੇ ਪਾਸੇ, ਤੇ ਇਸ ਤਰੀਕੇ ਨਾਲ ਆਪਾਂ ਇਹਦੀ ਕਾਟ ਬਣਾ ਲਾਂਗੇ ਇਹ, ਠੀਕ ਹੈ। ਜਿਹੜਾ ਆਹ ਵਾਲਾ ਨਿਸ਼ਾਨ ਲਾਇਆ, ਇਹ ਵੀ ਆਪਾਂ 1.25 ਤੇ ਨਿਸ਼ਾਨ ਲਾਇਆ। ਗੁਲਾਈ ਜਿਹੜੀ ਹੈਗੀ 1.25 ਇੰਚ ਤੇ ਆ, ਜਿਹੜੀ ਗੁਲਾਈ ਹੈ 1.25 ਤੇ ਆ ਗਈ, ਠੀਕ ਹੈ ਜੀ। ਇਹ ਵੀ ਥੋੜੀ ਜਿਹੀ ਵੱਧ ਆਪਾਂ ਬਾਹਰਲੀ ਸਾਈਡ ਨੂੰ ਰੱਖੀ ਆ। ਤੇ ਇਸ ਤੋਂ ਬਾਅਦ ਅੱਧਾ ਇੰਚ ਆਪਾਂ ਉੱਪਰ ਲਾਵਾਂਗੇ ਤੀਰੇ ਦਾ ਨਿਸ਼ਾਨ ਇਸ ਤਰੀਕੇ ਨਾਲ, ਠੀਕ ਹੈ। ਇਸ ਤੋਂ ਬਾਅਦ ਇਹਨਾਂ ਨਿਸ਼ਾਨਾਂ ਤੇ ਆਪਾਂ ਕਟਿੰਗ ਕਰ ਦਿਆਂਗੇ। ਉੱਪਰਲਾ ਪੱਲਾ ਚੱਕਾਂਗੇ ਹੁਣ ਆਪਾਂ, ਫਰੰਟ ਵਾਲੇ ਮੋਢੇ ਦੀ ਕਾਟ ਪਾਵਾਂਗੇ। ਉੱਪਰਲਾ ਪੱਲਾ ਚੱਕਾਂਗੇ ਤੇ ਤੀਰੇ ਦੀ ਕਾਟ ਪਾਵਾਂਗੇ ਇਸ ਤਰੀਕੇ ਨਾਲ। ਹੁਣ ਜੀ ਪਾਵਾਂਗੇ ਇਹਨਾਂ ਦੀਆਂ ਪਲੇਟਾਂ। ਜਿਹੜੀਆਂ ਇਹਨਾਂ ਦੀਆਂ ਪਲੇਟਾਂ ਆਪਾਂ ਦੋ ਦੋ ਪਲੇਟਾਂ ਪਾਉਣੀਆਂ ਜਿਹੜੀਆਂ ਸਿੱਧੀਆਂ, ਆਪਾਂ ਆਮ ਸੂਟ ਦੇ ਵਿੱਚ ਇੱਕ ਇੱਕ ਪਲੇਟ ਹੀ ਪਾਉਣੀ ਆ, ਇੱਥੇ ਇਹਨਾਂ ਦੀ ਦੋ ਦੋ ਪਲੇਟਾਂ ਪੈਣਗੀਆਂ। ਉਹ ਆਪਾਂ ਕਿਸ ਤਰੀਕੇ ਨਾਲ ਪਾਉਣੀਆਂ, ਦੇਖੋ। ਸਭ ਤੋਂ ਪਹਿਲਾਂ ਆਪਾਂ ਪਲੇਟ ਦੀ ਲੰਬਾਈ ਦਾ ਨਿਸ਼ਾਨ ਲਾਉਣਾ। ਪਲੇਟ ਇਹਨਾਂ ਦੀ ਹੈਗੀ ਆ, ਪਲੇਟ ਇਹਨਾਂ ਦੀ 11.5 ਤੇ ਤਿਆਰ ਆ ਤੇ ਆਪਾਂ ਲਾਵਾਂਗੇ 12 ਤੇ। ਅੱਧਾ ਇੰਚ ਆਪਣਾ ਸਿਲਾਈ ਚ ਆ ਜਾਊਗਾ ਤੇ ਪਲੇਟ ਜਿਹੜੀ 11.5 ਤੇ ਤਿਆਰ ਰਹਿ ਜੂਗੀ। ਜਿਹੜੀ ਲੰਬੀ ਪਲੇਟ ਲਾਉਣੀ ਆ, ਆਪਾਂ ਲਾਵਾਂਗੇ 7 ਇੰਚ ਤੇ, ਠੀਕ ਹੈ। ਜਿਹੜੀ ਪਹਿਲੀ ਪਲੇਟ ਲਾਵਾਂਗੇ, ਉਹ ਆਪਾਂ ਲਾਵਾਂਗੇ 2.5 ਇੰਚ ਤੇ। ਇਸ ਤੋਂ ਬਾਅਦ ਆਪਾਂ ਇੱਕ 5 ਇੰਚ ਤੇ ਨਿਸ਼ਾਨ ਲਾਵਾਂਗੇ, ਠੀਕ ਹੈ। ਜਿਹੜਾ ਆਹ ਵਾਲਾ ਗੈਪ ਆਪਾਂ 5 ਇੰਚ ਰੱਖਿਆ, 2.5 ਇੰਚ ਦੀ ਇੱਕ ਪਲੇਟ ਹੋ ਗਈ ਜੀ, 2.5 ਇੰਚ ਦੀ ਇੱਕ ਪਲੇਟ ਹੋ ਗਈ, ਠੀਕ ਹੈ। ਇੱਥੇ ਵੀ ਆਪਾਂ ਸੇਮ ਉਸ ਤਰੀਕੇ ਨਾਲ ਨਿਸ਼ਾਨ ਲਾਉਣੀ ਆ। ਇੱਕ ਜਿਹੜਾ ਪਲੇਟ ਦਾ ਗੈਪ ਹੈਗਾ 2.5 ਇੰਚ ਦਾ, ਦੂਜੇ ਤੇ ਆਪਾਂ ਲਾਵਾਂਗੇ 5 ਤੇ, ਠੀਕ ਹੈ। ਜਿਹੜਾ ਦੋਨਾਂ ਦਾ ਗੈਪ ਹੈ, ਦੇਖੋ ਇੱਥੇ ਵੀ 2.5 ਇੰਚ ਦਾ ਗੈਪ ਰਹਿ ਗਿਆ, ਇੱਥੇ ਵੀ 2.5 ਇੰਚ ਦਾ ਗੈਪ ਰਹਿ ਗਿਆ। ਇਸ ਤਰੀਕੇ ਨਾਲ ਉਹਨਾਂ ਦੀ ਸਿੱਧੀ ਪਲੇਟਾਂ ਪੈਂਦੀਆਂ ਇਸ ਤਰੀਕੇ ਨਾਲ। ਜਿਹੜੇ ਸੂਟਾਂ ਦੇ ਤੁਸੀਂ ਡਬਲ ਪਲੇਟਾਂ ਪਾਉਣੀਆਂ, ਉਹਦੀਆਂ ਇਸ ਤਰੀਕੇ ਨਾਲ ਪਲੇਟਾਂ ਪੈਣਗੀਆਂ। ਜਿਹੜਾ ਆਹ ਵਾਲਾ ਗੈਪ ਰੱਖਾਂਗੇ ਆਪਾਂ 5 ਇੰਚ ਦਾ, ਇਸ ਤੋਂ ਬਾਅਦ ਇਹਦਾ ਹਾਫ ਕਰਕੇ ਆਪਾਂ 2.5 2.5 ਇੰਚ ਦੇ ਨਿਸ਼ਾਨ ਲਾ ਦਿਆਂਗੇ, ਠੀਕ ਹੈ ਜੀ। ਇਹ ਇਹਨਾਂ ਦੀਆਂ ਦੋ ਸਿੱਧੀਆਂ ਪਲੇਟਾਂ ਹੋਈਆਂ। ਇਸ ਤੋਂ ਬਾਅਦ ਜਿਹੜੀ ਆਪਾਂ ਕਮਰ ਦਾ ਨਿਸ਼ਾਨ ਲਾਉਣਾ ਨੇ ਪਲੇਟ, ਆਹ ਵਾਲਾ ਨਿਸ਼ਾਨ ਕਮਰ ਦੀ ਪਲੇਟ ਦਾ ਲਾਵਾਂਗੇ। ਇਹ ਵਾਲਾ ਨਿਸ਼ਾਨ ਆਪਾਂ ਇਸ ਪਲੇਟ ਤੋਂ ਲਾਵਾਂਗੇ ਜਿੱਥੇ ਆਪਾਂ 5 ਇੰਚ ਦਾ ਨਿਸ਼ਾਨ ਲਾਇਆ, ਠੀਕ ਹੈ ਜੀ। ਦੇਖੋ ਆਹ ਵਾਲੀ ਚੌੜਾਈ ਜਿਹੜੀ ਆਪਾਂ ਲਾਈ ਹੈ 5 ਇੰਚ ਦੀ, ਇਸ ਨਿਸ਼ਾਨ ਤੋਂ ਆਪਣੀ ਆਹ ਵਾਲੀ ਪਲੇਟ ਪੈਣੀ ਹੈ, ਇਸ ਨਿਸ਼ਾਨ ਤੋਂ ਨਹੀਂ ਪੈਣੀਗੀ 2.5 ਇੰਚ ਵਾਲੇ ਤੋਂ। ਜਿਹੜਾ ਇਦੂੰ ਗਾਂਹ 2.5 ਇੰਚ ਦਾ ਨਿਸ਼ਾਨ ਲਿਆ, ਉੱਥੋਂ ਆਪਾਂ ਪਲੇਟ ਦਾ ਨਿਸ਼ਾਨ ਲਾਉਣਾ, ਠੀਕ ਹੈ। ਉੱਥੋਂ ਆਪਾਂ ਕਿਵੇਂ ਲਾਉਣਾ, ਦੇਖੋ ਇੱਥੇ ਇੰਚ ਟੇਪ ਰੱਖਾਂਗੇ ਇਸ ਪਲੇਟ ਤੇ, ਇਸ ਪਲੇਟ ਤੇ ਇੰਚ ਟੇਪ ਰੱਖਾਂਗੇ, ਇਸ ਤਰੀਕੇ ਨਾਲ ਲੈ ਕੇ ਜਾਵਾਂਗੇ ਟੇਢੀ ਕਮਰ ਬੰਨੀ ਨੂੰ। ਜਿਹੜਾ ਇਹ ਵਾਲਾ ਗੈਪ ਰੱਖਾਂਗੇ ਆਪਾਂ 2 ਇੰਚ ਦਾ, ਠੀਕ ਹੈ। ਆਹ ਵਾਲਾ ਗੈਪ 2 ਇੰਚ ਦੇ ਰੱਖਾਂਗੇ। ਜਿਹੜਾ ਆਪਾਂ 5 ਇੰਚ ਦੇ ਨਿਸ਼ਾਨ ਲਾਇਆ, ਉੱਥੋਂ ਇਹ ਵਾਲੀ ਪਲੇਟ ਚੱਕਾਂਗੇ ਆਪਾਂ, ਜਿਹੜੀ ਆਪਾਂ ਕਮਰ ਵਾਲੀ ਪਲੇਟ ਲਾਉਣੀ ਹੈ ਇਹ, ਠੀਕ ਹੈ, ਇਸ ਤਰੀਕੇ ਨਾਲ। ਇਸ ਤੋਂ ਬਾਅਦ ਜਿਹੜੀ ਆਪਾਂ ਮੋਢੇ ਵਾਲੀ ਪਲੇਟ ਬਣਾਉਣੀ, ਉਹ ਵੀ ਇਸ ਨਿਸ਼ਾਨ ਤੋਂ ਚੱਕਾਂਗੇ। ਇਸ ਨਿਸ਼ਾਨ ਤੋਂ ਮੋਢੇ ਵਾਲੀ ਪਲੇਟ ਨਹੀਂ ਪੈਣੀ। ਜਿਹੜਾ ਆਪਾਂ 5 ਇੰਚ ਦਾ ਨਿਸ਼ਾਨ ਲਾਇਆ, 5 ਇੰਚ ਤੇ ਪਲੇਟ ਪਾਈ ਹੈ, ਉੱਥੋਂ ਹੀ ਕਮਰ ਦੀ ਪਲੇਟ ਚੱਕੀ ਜਾਊਗੀ ਇਸ ਤਰੀਕੇ ਨਾਲ, ਠੀਕ ਹੈ। ਇਹ ਵਾਲਾ ਗੈਪ ਵੀ ਆਪਾਂ ਰੱਖਾਂਗੇ ਇੱਥੋਂ 2 ਇੰਚ ਦਾ, ਠੀਕ ਹੈ। ਇਸ ਤਰੀਕੇ ਨਾਲ ਇਹਨਾਂ ਨੇ ਪਲੇਟਾਂ ਪੈਣੀਆਂ। ਇਸ ਤੋਂ ਬਾਅਦ ਇਹਨਾਂ ਨਿਸ਼ਾਨਾਂ ਨੂੰ ਆਪਾਂ ਦੂਜੇ ਪਾਸੇ ਕੱਢ ਦਿਆਂਗੇ। ਹਾਂਜੀ, ਇਸ ਤੋਂ ਬਾਅਦ ਆਪਾਂ ਬੈਕ ਪੱਲੇ ਦੇ ਪਲੇਟਾਂ ਦੇ ਨਿਸ਼ਾਨ ਲਾਵਾਂਗੇ। ਦੇਖੋ, ਜਿਹੜੇ ਆਪਾਂ ਪਹਿਲਾਂ ਪਲੇਟਾਂ ਪਾਈਆਂ ਸੀ, ਉਹਦੇ ਨਿਸ਼ਾਨ ਇੱਧਰਲੇ ਪਾਸੇ ਆਏ ਪਏ ਆ, ਦੇਖੋ, ਠੀਕ ਹੈ ਜੀ। ਉਸ ਦੇ ਨਿਸ਼ਾਨਾਂ ਦੇ ਉੱਪਰ ਉੱਪਰ ਹੀ ਆਪਾਂ ਨਿਸ਼ਾਨ ਲਾ ਦੇਣੇ ਆ ਇਸ ਤਰੀਕੇ ਨਾਲ। ਸੇਮ ਬੈਕ ਪੱਲੇ ਤੇ ਵੀ ਦੋ ਦੋ ਪਲੇਟਾਂ ਹੀ ਪੈਣੀ ਉਹਨਾਂ ਦੀਆਂ, ਆਹ ਵਾਲੀ ਪਲੇਟਾਂ ਨਹੀਂ ਪੈਣੀਆਂ, ਸਿੱਧੀਆਂ ਪਲੇਟਾਂ ਪੈਣੀਆਂ, ਠੀਕ ਹੈ। ਇਸ ਤੋਂ ਬਾਅਦ ਆਪਾਂ ਨੇ ਗਲੇ ਦੀ ਕਟਿੰਗ ਕਰਨੀ ਹੈ। ਹਾਂਜੀ, ਬੈਕ ਗਲਾ ਇਹਨਾਂ ਦਾ ਹੈਗਾ 2.5 ਇੰਚ ਰੈਡੀ, ਆਪਾਂ ਪੂਰੇ 2.5 ਇੰਚ ਤੇ ਹੀ ਨਿਸ਼ਾਨ ਲਾਵਾਂਗੇ। ਜਿਹੜੀ ਚੌੜਾਈ ਰੱਖਾਂਗੇ ਆਪਾਂ 2 ਇੰਚ ਰੱਖਾਂਗੇ, ਠੀਕ ਹੈ। ਜਿਹੜੀ ਬਜ਼ੁਰਗ ਮਾਤਾ ਦੇ ਸੂਟ ਦੀ ਚੌੜਾਈ ਹੁੰਦੀ ਹੈ, ਜਿਹੜੀ ਬਜ਼ੁਰਗ ਮਾਤਾ ਸੂਟ ਦੇ ਗਲੇ ਦੀ ਚੌੜਾਈ ਹੁੰਦੀ ਹੈ, ਉਹ ਹਮੇਸ਼ਾ ਆਪਾਂ ਘੱਟ ਰੱਖਦੇ ਹਾਂ, ਠੀਕ ਹੈ ਜੀ। ਤੇ ਇਹ ਆਪਾਂ ਜਿਹੜਾ ਗੈਪ ਰੱਖਿਆ ਇੱਥੋਂ 2 ਇੰਚ ਦਾ ਹੀ ਰੱਖਾ ਹੈ। ਠੀਕ ਹੈ, ਇਹਨਾਂ ਦਾ ਜਿਹੜਾ ਗਲਾ ਹੈਗਾ ਬੈਕ ਦਾ ਛੋਟਾ ਹੁੰਦਾ। ਇਸ ਤਰੀਕੇ ਨਾਲ ਜਿਹੜੀ ਆਪਾਂ ਚੌੜਾਈ ਰੱਖੀ ਹੈ 2-2 ਇੰਚ ਦੀ ਹੀ ਰੱਖੀ ਆਪਾਂ। ਤੇ ਹਾਂਜੀ, ਸਾਰੀ ਕੁੜਤੀ ਦੀ ਕਟਿੰਗ ਹੋ ਗਈ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।